ਅੱਜ ਤਾਂ ਨਾ ਕੰਮ ਕਰਨਾ ਹੀ ਪੈਣਾ ਬਸ, ਬੜਾ ਗੁੱਸਾ ਚੜਿਆ ਪਿਆ।
ਓਹੋ, ਆ ਕੀ ਚਲਾਈ ਜਾਨੀ ਹੈ ਪਵਨ?
ਤੁਹਾਡੇ ਪੈਸੇ ਬਚਾ ਰਹੀ ਆ, ਹੋਰ ਤਾਂ ਮੈਨੂੰ ਪਤਾ ਨਹੀਂ।
ਪੈਸੇ ਬਚਾ ਰਹੀ ਆ?
ਹੋਰ।
ਐਵੇਂ ਕਿਵੇਂ ਪੈਸੇ ਬਚ ਰਹੇ ਆ?
ਬਸ ਤੁਹਾਡੇ ਪੈਸੇ ਬਚ ਜਾਣਗੇ, ਮੈਂ ਤੁਹਾਨੂੰ ਸਾਰਾ ਦੱਸ ਦਿੰਨੀ ਆ ਵੀ ਇਹ ਮੈਂ ਕੀ ਕਰ ਰਹੀ ਆ। ਬਸ ਤੁਸੀਂ ਟੈਨਸ਼ਨ ਫ੍ਰੀ ਹੋ ਜਾਓ ਤੇ ਤੁਹਾਡੇ ਪੈਸੇ ਜਿਹੜੇ ਬਚ ਗਏ ਆ ਨਾ, ਬਸ ਇੰਨਾ ਹੀ ਬਹੁਤ ਆ।
ਫਿਰ ਤਾਂ ਆਪਾਂ ਆਪਦੇ ਦੋਸਤਾਂ ਦੇ ਵੀ ਬਚਾ ਦਈਏ ਪੈਸੇ।
ਹਾਂਜੀ।
ਪਵਨ, ਆ ਕੀ ਬਣਾਈ ਜਾਂਦੀ ਸੀ?
ਹਾਂਜੀ, ਬਹੁਤ ਸਾਰੀਆਂ ਭੈਣਾਂ ਦੇ ਮੈਸੇਜ ਆ ਰਹੇ ਸੀਗੇ ਕਿ ਹੁਣ ਸਰਦੀਆਂ ਵਾਲੇ ਕੱਪੜੇ ਆ ਜਿਹੜੇ ਕਿ ਸਾਂਭਣੇ ਆ, ਯਾਨੀ ਕਿ ਰਜਾਈਆਂ ਹੋ ਗਈਆਂ ਜਾਂ ਫਿਰ ਆਪਣੇ ਵੱਡੇ ਕੰਬਲ ਹੋ ਗਏ ਜਿਹੜੇ ਕਿ ਵਾਸ਼ ਆਪਣੇ ਤੋਂ ਨਹੀਂ ਹੁੰਦੇਗੇ। ਤੇ ਰਜਾਈਆਂ ਜੇ ਆਪਾਂ ਘਰੇ ਵਾਸ਼ ਕਰ ਵੀ ਨਹੀਂ ਸਕਦੇ ਫਾਈਬਰ ਵਗੈਰਾ ਦੀਆਂ, ਤੇ ਇਹਨਾਂ ਨੂੰ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਕਲੀਨ ਕਰ ਸਕਦੇ ਹਾਂ ਤੇ ਇਹਨਾਂ ਦੀ ਡਸਟ ਵਗੈਰਾ ਸਾਰੀ ਕਲੀਨ ਹੋ ਜੂਗੀ। ਬਸ ਉਸ ਵਾਸਤੇ ਆਪਾਂ ਥੋੜੀਆਂ ਜਿਹੀਆਂ ਚੀਜ਼ਾਂ ਚਾਹੀਦੀਆਂ ਜਿਹੜੀਆਂ ਆਪਣੀ ਆਮ ਹੀ ਘਰੇ ਹੁੰਦੀਆਂ, ਤੇ ਤੁਹਾਨੂੰ ਦੱਸਦੇ ਆ ਵੀ ਕਿਹੜੀਆਂ-ਕਿਹੜੀਆਂ ਚੀਜ਼ਾਂ ਚਾਹੀਦੀਆਂ।
ਠੀਕ ਆ।
ਹਾਂਜੀ, ਤੇ ਬਹੁਤ ਵਧੀਆ ਕਲੀਨ ਹੋਊਗਾ ਦੋਸਤੋ, ਜਿਹੜੀ ਕਿ ਆਪਾਂ ਅੱਜ ਰਜਾਈ ਤੁਹਾਨੂੰ ਡਬਲ ਬੈੱਡ ਦੀ ਕਰਕੇ ਦਿਖਾਵਾਂਗੇ ਫਾਈਬਰ ਵਾਲੀ, ਤੇ ਤੁਸੀਂ ਜਿਹੜੀ ਕਿ ਫੁੱਲ ਵੀਡੀਓ ਪੂਰੀ ਜ਼ਰੂਰ ਦੇਖਿਓ। ਤੇ ਆਜੋ ਤੁਹਾਨੂੰ ਦੱਸਦੇ ਹਾਂ ਕੀ ਸਮਾਨ ਚਾਹੀਦਾ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਇੱਕ ਬਾਊਲ ਲੈ ਲੈਣਾ ਤੇ ਬਾਊਲ ਦੇ ਵਿੱਚ ਆਪਾਂ ਪਾਵਾਂਗੇ ਜੀ ਥੋੜਾ ਜਿਹਾ ਪਾਣੀ। ਠੀਕ ਹੈ ਜੀ।
ਠੀਕ ਆ।
ਹਾਂਜੀ, ਤੇ ਪਾਣੀ ਤੋਂ ਬਾਅਦ ਇਹਦੇ ਵਿੱਚ ਆਪਾਂ ਹੁਣ ਪਾਵਾਂਗੇ ਜੀ ਸਭ ਤੋਂ ਪਹਿਲਾਂ ਨਮਕ। ਨਮਕ ਵੀ ਜਿਹੜਾ ਕਿ ਆਪਣੀ ਬਹੁਤ ਹੈਲਪ ਕਰੂਗਾ, ਜਿਹਦੇ ਨਾਲ ਹੈ ਕਿ ਆਪਣੀ ਸਾਰੀ ਜਿਹੜੀ ਡਸਟ ਹੈ ਰਿਮੂਵ ਹੋਊਗੀ। ਇੱਕ ਚਮਚਾ ਆਪਾਂ ਇਹਦੇ ਵਿੱਚ ਨਮਕ ਦਾ ਲੈਣਾ।
ਠੀਕ ਆ।
ਹਾਂਜੀ, ਤੇ ਜਿੰਨਾ ਕੁ ਆਪਾਂ ਮਤਲਬ ਕਿ ਸਾਰਾ ਹੀ ਇਹ ਚੀਜ਼ਾਂ ਬਣਾਵਾਂਗੇ, ਉਹਨੇ ਕੇ ਨਾਲ ਆਪਣੀ ਇੱਕ ਡਬਲ ਬੈੱਡ ਦੀ ਜਿਹੜੀ ਰਜਾਈ ਹੈ ਪੂਰੀ ਚੰਗੀ ਤਰ੍ਹਾਂ ਕਲੀਨ ਹੋ ਜੂਗੀ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਜਿਹੜਾ ਪੂਰਾ ਵੱਡਾ ਢੱਕਣ ਪਾ ਦਾਂਗੇ ਜੀ ਵਿਨੇਗਰ ਦਾ।
ਠੀਕ ਆ।
ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਈਜ਼ੀ। ਤੁਸੀਂ ਈਜ਼ੀ ਦੀ ਥਾਂ ਤੇ ਜਿਹੜਾ ਕਿ ਸ਼ੈਂਪੂ ਵੀ ਲੈ ਸਕਦੇ ਹੋ ਜਾਂ ਕੋਈ ਵੀ ਜਿਹੜਾ ਕਿ ਸਰਫ ਵਗੈਰਾ ਤੁਸੀਂ ਲੈ ਸਕਦੇ ਹੋ। ਤੇ ਆਪਾਂ ਇੱਥੇ ਲਈ ਹੈ ਜੀ ਈਜ਼ੀ, ਇੱਕ ਚਮਚਾ ਆਪਾਂ ਈਜੀ ਦਾ ਪਾ ਲਾਂਗੇ।
ਠੀਕ ਆ।
ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਇੱਕ ਢੱਕਣ ਜਿਹੜਾ ਕਿ ਡਟੋਲ ਦਾ। ਡਟੋਲ ਵੀ ਜਿਹੜਾ ਕਿ ਆਪਣੇ ਜਰਮਸ ਨੂੰ ਫ੍ਰੀ ਕਰਦੀ ਆ, ਜਰਮਸ ਨੂੰ ਮਾਰਦੀ ਆ, ਜਰਮਸ ਫ੍ਰੀ ਜਿਹੜੀ ਕਿ ਆਪਣੀ ਰਜਾਈ ਹੋ ਜੂਗੀ।
ਠੀਕ ਆ।
ਤੇ ਹੁਣ ਜਿਹੜਾ ਕਿ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਇੱਕ ਚਮਚ ਮਿੱਠਾ ਸੋਡਾ। ਮਿੱਠਾ ਸੋਡਾ ਤੁਸੀਂ ਜ਼ਰੂਰ ਪਾਉਣਾ ਜੀ। ਠੀਕ ਹੈ ਜੀ। ਤੇ ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਕਰ ਦਾਂਗੇ ਜੀ ਮਿਕਸ ਚੰਗੀ। ਤੇ ਹੁਣ ਇਹ ਜਿਹੜਾ ਕਿ ਆਪਣਾ ਮਿਸ਼ਰਣ ਸਾਰਾ ਹੋ ਗਿਆ ਜੀ ਤਿਆਰ। ਤੇ ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਜੀ ਕੋਈ ਵੀ ਜਿਹੜਾ ਕਿ ਕਾਟਨ ਦਾ ਕੱਪੜਾ ਲੈ ਲੈਣਾ। ਆਪਾਂ ਕੋਈ ਵੀ ਜਿਹੜਾ ਕਿ ਕੱਪੜਾ ਲੈ ਲੈਣਾ। ਤੇ ਦੋਸਤੋ ਵਾਈਟ ਆਪਾਂ ਕੱਪੜਾ ਤਾਂ ਲਿਆ ਤਾਂ ਜੋ ਤੁਹਾਨੂੰ ਵੀ ਜਿਹੜਾ ਕਿ ਕਲੀਅਰ ਪਤਾ ਲੱਗ ਜੂਗਾ ਇਸ ਕੱਪੜੇ ਰਾਹੀਂ ਵੀ ਕਿੰਨੇ ਕੁ ਜਿਹੜੀ ਕਿ ਡਸਟ ਤੁਹਾਡੇ ਸਾਹਮਣੇ ਆਪਾਂ ਜਿਹੜੀ ਕਿ ਕੱਢ ਕੇ ਦਿਖਾਉਣੇ ਆ, ਵੀ ਕਲੀਨ ਕਰਕੇ ਦਿਖਾਉਣੇ ਆ ਰਜਾਈ ਨੂੰ। ਇਹ ਆਪਾਂ ਕੱਪੜਾ ਜਿਹੜਾ ਕਿ ਵਿੱਚ ਡਬੋ ਲਿਆ ਤੇ ਫਿਰ ਆਪਾਂ ਇਹਨੂੰ ਜਿਹੜਾ ਕਿ ਐ ਨਿਚੋੜ ਲਾਂਗੇ।
ਠੀਕ ਆ। ਠੀਕ ਆ।
ਠੀਕ ਹੈ ਜੀ। ਵੀ ਥੋੜਾ ਮੋਟਾ ਜਿਹੜਾ ਕਿ ਇਸ ਕੱਪੜੇ ਦੇ ਉੱਪਰ ਆਪਣੇ ਸਾਰਾ ਮਿਸ਼ਰਣ ਜਿਹੜਾ ਲੱਗਿਆ ਹੋਵੇ, ਜ਼ਿਆਦਾ ਨਾ ਲੱਗਿਆ ਹੋਵੇ।
ਠੀਕ ਆ।
ਠੀਕ ਹੈ ਜੀ।
ਠੀਕ ਆ।
ਹੁਣ ਆਪਾਂ ਦੋਸਤੋ ਕੀ ਕਰਾਂਗੇ ਕਿ ਇਸ ਤਰ੍ਹਾਂ ਵਿਛਾ ਲੈਂਦੇ ਆ।
ਠੀਕ ਆ।
ਤੇ ਹੁਣ ਆਪਾਂ ਦੋਸਤੋ ਲਿਆ ਜੀ, ਕੋਈ ਵੀ ਤੁਸੀਂ ਢੱਕਣ ਲੈ ਸਕਦੇ ਹੋ। ਇਹ ਤਾਂ ਜਿਵੇਂ ਆਪਣੇ ਕੋਲੇ ਕੱਚ ਦਾ ਸੀਗਾ, ਤੁਸੀਂ ਜਿਹੜਾ ਕਿ ਜੇ ਸਟੀਲ ਦਾ ਤਾਂ ਸਟੀਲ ਦਾ ਵੀ ਲੈ ਸਕਦੇ ਹੋ। ਕੋਈ ਵੀ ਇਸ ਤਰ੍ਹਾਂ ਦਾ ਢੱਕਣ ਲੈ ਲਓਗੇ ਤਾਂ ਜਿਹੜਾ ਤੁਹਾਨੂੰ ਸੌਖਾ ਹੋ ਜਾਊਗਾ ਥੋੜਾ ਜਿਹਾ ਕਲੀਨ ਕਰਨਾ। ਤੇ ਹੁਣ ਆਪਾਂ ਕੱਪੜੇ ਨੂੰ ਇਸ ਤਰ੍ਹਾਂ ਇਹਦੇ ਤੇ ਟਾਈਟਲੀ ਬੰਨ੍ਹ ਦਾਂਗੇ, ਠੀਕ ਹੈ ਜੀ, ਇਸ ਤਰ੍ਹਾਂ।
ਠੀਕ ਆ।
ਤੇ ਇਹਦੇ ਨਾਲ ਤੁਸੀਂ ਕੱਲੀਆਂ ਰਜਾਈਆਂ ਹੀ ਨਹੀਂ ਸਾਫ਼ ਕਰ ਸਕਦੇ, ਕੰਬਲ ਵੀ ਕਰ ਸਕਦੇ ਹੋ ਤੇ ਸੋਫਾ ਵਗੈਰਾ ਵੀ ਜਿਹੜੇ ਆਪਣੇ ਕੱਪੜੇ ਵਾਲੇ ਹੁੰਦੇ ਆ ਉਹ ਵੀ ਤੁਸੀਂ ਕਲੀਨ ਕਰ ਸਕਦੇ ਹੋ।
ਹੂੰ ਹੂੰ।
ਤੇ ਆ ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਜਿਵੇਂ ਇੱਥੋਂ ਰਜਾਈ ਤੋਂ ਸਟਾਰਟਿੰਗ ਕਰਦੇ ਹਾਂ ਤੇ ਹੁਣ ਆਪਾਂ ਇਸ ਤਰ੍ਹਾਂ ਜਿਹੜਾ ਕਿ
ਠੀਕ ਆ। ਅੱਛਾ, ਐਵੇਂ ਮਸ਼ੀਨ ਬਣਾਈ ਹੋਈ ਸੀ ਤੂੰ।
ਹਾਂਜੀ ਇਸ ਤਰ੍ਹਾਂ ਘੁਮਾਉਂਦੇ ਜਾਵਾਂਗੇ, ਠੀਕ ਹੈ ਜੀ।
ਮੈਂ ਠੀਕ। ਠੀਕ।
ਤੇ ਬਹੁਤ ਹੀ ਵਧੀਆ, ਮਤਲਬ ਕਿ ਇਹਦੇ ਨਾਲ ਆ ਜਿਹੜੀ ਲੂਈ ਵਗੈਰਾ ਹੁੰਦੀ ਆ ਉਹ ਵੀ ਸਾਰੀ ਉੱਤਰ ਜਾਂਦੀ ਆ ਤੇ ਨਾਲੇ ਜਿਹੜੀ ਉੱਪਰ ਡਸਟ ਹੁੰਦੀ ਆ ਉਹ ਵੀ ਉੱਤਰ ਜਾਂਦੀ ਆ।
ਹੂੰ ਹੂੰ। ਹਾਂ।
ਹੁਣ ਇਹ ਆਪਣੀਆਂ ਰਜਾਈਆਂ ਹੈਗੀਆਂ ਜੀ ਫਾਈਬਰ ਦੀਆਂ ਤੇ ਇਹਨਾਂ ਨੂੰ ਆਪਾਂ ਵਾਸ਼ ਤਾਂ ਕਰ ਨਹੀਂ ਸਕਦੇ।
ਹਾਂਜੀ।
ਹਾਂਜੀ, ਹੁਣ ਇਸੇ ਤਰ੍ਹਾਂ ਹੀ ਜਿਹੜਾ ਕਿ ਆਪਾਂ ਰਜਾਈ ਆ ਕਲੀਨ ਕਰਦੇ ਜਾਵਾਂਗੇ। ਤੇ ਦੋਸਤੋ ਰਿਜ਼ਲਟ ਤੁਹਾਡੇ ਸਾਹਮਣੇ ਹੋਊਗਾ, ਤੁਸੀਂ ਇਹ ਨਾ ਸਮਝੋ ਵੀ ਇਹਦੇ ਨਾਲ ਇਦਾਂ ਤਾਂ ਕਲੀਨ ਹੋਣੀ ਨੀਗੀ, ਪੂਰੀ ਵਧੀਆ ਕਲੀਨ ਹੋ ਜੂਗੀ। ਹਾਂ ਦੇਖੋ ਜੀ, ਆਪਾਂ ਅੱਧੀ ਰਜਾਈ ਹੈ ਜਿਹੜੀ ਲਗਭਗ ਕਰ ਚੁੱਕੇ ਆ। ਤੇ ਆਹ ਦੇਖੋ ਤੁਸੀਂ ਮਿੱਟੀ ਦੇਖੋ, ਤੇ ਇਹ ਤੁਹਾਨੂੰ ਆਪਾਂ ਜਿਹੜਾ ਕਿ ਕੱਪੜਾ ਲਾਹ ਕੇ ਵਿਖਾਉਂਦੇ ਆ, ਐਵੇਂ ਤੁਹਾਨੂੰ ਪਤਾ ਨਹੀਂ ਲੱਗਣਾ। ਹਾਂਜੀ, ਹੁਣ ਆਪਾਂ ਜਿਹੜੀਆਂ ਕਿ ਕੱਪੜੇ ਨੂੰ ਦਿੰਨੇ ਆ ਖੋਲ, ਤੇ ਹੁਣ ਤੁਹਾਨੂੰ ਦਿਖਾਉਂਦੇ ਆ ਵੀ ਆਪਣੀ ਥੋੜੇ ਜਿਹੀ ਜਗ੍ਹਾ ਦੇ ਵਿੱਚੋਂ ਹਜੇ ਆਪਾਂ ਥੋੜੇ ਜਿਹੀ ਸਾਫ਼ ਕੀਤੀ ਆ ਵੀ ਕਿੰਨੀ ਕੁ ਜਿਹੜੀ ਕਿ ਗੰਦਗੀ ਆ ਹੋ ਚੁੱਕੀ ਆ।
ਆਹ ਤਾਂ ਕਾਲਾ ਹੋ ਗਿਆ ਕੱਪੜਾ।
ਇੱਧਰ ਦੇਖੋ ਤੁਸੀਂ,
ਲੈ।
ਹਾਂ ਵੇਖੋ, ਹਜੇ ਆਪਾਂ ਥੋੜੀ ਜਿਹੀ ਸਾਫ਼ ਕੀਤੀ ਆ, ਕੋਈ ਜ਼ਿਆਦਾ ਨਹੀਂ ਕੀਤੀ ਗੀ।
ਬਿਲਕੁਲ ਬਾਬਾ।
ਤੇ ਆਹ ਦੇਖੋ ਡਸਟ ਕਿੰਨੀ ਜ਼ਿਆਦਾ।
ਹੂੰ। ਬਿਲਕੁਲ ਕਾਲਾ।
ਇਹ ਵਾਲੀ ਡਸਟ ਤੇ ਆਪਾਂ ਕੀ ਕਰਦੇ ਆ, ਆਪਾਂ ਨੂੰ ਜਾਂ ਹੋਰ ਤਰੀਕੇ ਨਾਲ ਕੋਈ ਝਾੜਾ ਝੰਬੀ ਕਰਨੀ ਪੈਂਦੀ ਆ ਹਨਾ, ਤੇ ਆਪਾਂ ਇਸ ਤਰ੍ਹਾਂ ਬਹੁਤ ਹੀ ਸੌਖੇ ਤਰੀਕੇ ਨਾਲ ਦੋਸਤੋ ਕਲੀਨ ਕਰ ਸਕਦੇ ਆ।
ਹੂੰ।
ਤੇ ਹੁਣ ਆਪਾਂ ਕੱਪੜਾ ਜਿਹੜਾ ਧੋ ਕੇ ਦੁਬਾਰਾ ਤੋਂ ਫੇਰ ਮਤਲਬ ਕਿ ਫਿਰ ਦੂਸਰੀ ਸਾਰੀ ਸਾਰੀ ਰਜਾਈ ਆਪਾਂ ਇਸੇ ਤਰ੍ਹਾਂ ਕਲੀਨ ਕਰ ਲਾਂਗੇ। ਤੇ ਤੁਸੀਂ ਸੋਫਾ ਵਗੈਰਾ ਵੀ ਕਲੀਨ ਕਰ ਸਕਦੇ ਹੋ। ਛੋਟੀ ਜਿਹੀ ਵੀਡੀਓ ਦੇ ਵਿੱਚ ਹੀ ਆਪਾਂ ਬਹੁਤ ਵੱਡੀ ਜਿਹੜੀ ਕਿ ਟਿਪ ਤੁਹਾਨੂੰ ਦੱਸਤੀ ਆ, ਕਿਉਂਕਿ ਬਹੁਤ ਭੈਣਾਂ ਦੇ ਮੈਸੇਜ ਆ ਰਹੇ ਸੀ ਵੀ ਸਾਨੂੰ ਦੱਸੋ ਵੀ ਆਪਾਂ ਜਿਹੜੀਆਂ ਰਜਾਈਆਂ ਜਾਂ ਕੰਬਲ ਜਿਹੜੇ ਹੈਵੀ ਹੁੰਦੇ ਆ ਉਹ ਆਪਾਂ ਵਾਸ਼ ਤਾਂ ਕਰ ਨਹੀਂ ਸਕਦੇਗੇ, ਕਿਉਂਕਿ ਵਾਸ਼ ਕੀਤੇ ਹੋ ਵੀ ਜਾਂਦੇ ਆ ਉਹ ਖਰਾਬ, ਡਰਾਈਕਲੀਨ ਵਗੈਰਾ ਹੀ ਕਰਾਉਣੇ ਪੈਂਦੇ ਆ। ਤੇ ਉਸ ਤੋਂ ਚੰਗਾ ਕਿ ਤੁਸੀਂ ਇਸ ਤਰ੍ਹਾਂ ਸੌਖੇ ਤਰੀਕੇ ਨਾਲ ਜਿਹੜੀ ਕਿ ਇਹਦੀ ਡਸਟ ਵਗੈਰਾ ਰਿਮੂਵ ਕਰ ਸਕਦੇ ਹੋ ਤੇ ਬਾਅਦ ਚ ਇਹਨੂੰ ਥੋੜਾ ਟਾਈਮ ਲਈ ਧੁੱਪੇ ਰੱਖ ਦਿਓ ਤੇ ਜਿਹੜੇ ਕਿ ਬਿਲਕੁਲ ਐ ਸਾਫ਼ ਸੁਥਰੀ ਹੋ ਜੂਗੀ। ਸੋ ਦੋਸਤੋ ਹੁਣ ਆਪਾਂ ਬੋਲਦੇ ਆ ਜੀ ਆਪਣੇ ਦੋਸਤਾਂ ਦੇ ਨਾਮ। ਹਾਂਜੀ, ਸਭ ਤੋਂ ਪਹਿਲਾਂ ਨਾਂ ਜੀ ਸਤਨਾਮ ਸਿੰਘ ਬਠਿੰਡਾ ਤੋਂ, ਉਸ ਤੋਂ ਬਾਅਦ ਨੇ ਜੀ ਕਰਨ ਕੁਮਾਰ, ਇਹ ਨੇ ਜੀ ਫਤਿਹਗੜ੍ਹ ਸਾਹਿਬ ਤੋਂ, ਨਿਸ਼ਾਨ ਸਿੰਘ ਰਾਜਸਥਾਨ ਤੋਂ, ਸਪਨਾ ਵਿੱਕੀ, ਇਹ ਨੇ ਜੀ ਸਪਨਾ ਜੀ ਬਟਾਲਾ ਤੋਂ, ਫਿਰ ਉਸ ਤੋਂ ਬਾਅਦ ਨੇ ਜੀ ਸਤਵੀਰ ਸਿੰਘ, ਇਹ ਨੇ ਜੀ ਫਗਵਾੜਾ ਤੋਂ।
ਸੋ ਦੋਸਤੋ, ਅਗਲੀ ਵੀਡੀਓ ਤੁਹਾਡਾ ਵੀ ਨਾਮ ਲਵਾਂਗੇ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ।
ਹਾਂਜੀ ਹਾਂਜੀ, ਤੇ ਵੀਡੀਓ ਦੇ ਵਿੱਚ ਕਮੈਂਟ ਵੀ ਕਰਿਓ ਤੇ ਨਾਲੇ ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤੇ।